ਸੈਦ ਬੇਗ ਤੇ ਅਲਫ ਖਾਂ ਔਰੰਗਜ਼ੇਬ ਦੇ ਜਰਨੈਲਾਂ ਵਿੱਚੋਂ ਮੰਨੇ ਹੋਏ ਜਰਨੈਲ ਸਨ। ਇੱਕ ਵਾਰੀ ਫੌਜਾਂ ਸਮੇਤ ਉਹ ਦਿੱਲੀ ਤੋਂ ਲਾਹੌਰ ਜਾ ਰਹੇ ਸਨ। ਉਹਨਾਂ ਦੇ ਸੂਹੀਏ ਨੇ ਉਹਨਾਂ ਨੂੰ ਆ ਕੇ ਦੱਸਿਆ ਕਿ ਗੁਰੂ ਗੋਬਿੰਦ ਸਿੰਘ ਜੀ ਕੁਰੂਕਸ਼ੇਤਰ ਤੋਂ ananadpursahib ਜਾ ਰਹੇ ਹਨ। ਉਹਨਾਂ ਨਾਲ ਇਸ ਸਮੇਂ ਸਿਰਫ 100 ਸਿੱਖਾਂ ਦਾ ਜੱਥਾ ਹੈ। ਉਹਨਾਂ ਨੂੰ ਕਾਬੂ ਕਰਨ ਦਾ ਇਹ ਬੜਾ ਹੀ ਸੋਹਣਾ ਮੌਕਾ ਹੈ। ਇਸ ਦਾ ਸਾਨੂੰ ਪੂਰਾ ਪੂਰਾ ਲਾਭ ਉਠਾਉਣਾ ਚਾਹੀਦਾ ਹੈ। ਜਰਨੈਲਾਂ ਨਾਲ 5-5 ਹਜ਼ਾਰ ਜਵਾਨ ਸਨ। ਉਹਨਾਂ ਨੂੰ ਵੀ ਲੱਗਿਆ ਕਿ ਗੁਰੂ ਗੋਬਿੰਦ ਸਿੰਘ ਜੀ ਨੂੰ ਜਿੰਦਾ ਫੜਿਆ ਜਾ ਸਕਦਾ ਹੈ। ਉਹਨਾਂ ਹੋਰ ਕੁਝ ਸੋਚਣ ਤੇ ਵਿਚਾਰਨਾ ਤੋਂ ਬਿਨਾਂ ਹੀ ਗੁਰੂ ਜੀ ਦਾ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ। ਉਹਨਾਂ ਨੂੰ ਮਾਣ ਸੀ ਕਿ ਉਹਨਾਂ ਪਾਸ 10,000 ਜਵਾਨ ਸਨ, ਜਿਹੜੇ ਯੁੱਧਾਂ ਦੇ ਢੰਗਾਂ ਤੋਂ ਪੂਰੀ ਤਰ੍ਹਾਂ ਜਾਣੂ ਸਨ ਤੇ ਜਿਨ੍ਹਾਂ ਦਾ ਕਿੱਤਾ ਹੀ ਯੁੱਧਾਂ ਵਿੱਚ ਭਾਗ ਲੈਣਾ ਸੀ। ਉਹਨਾਂ ਅੱਗੇ 100 ਸਿੱਖ ਕੁਝ ਵੀ ਨਹੀਂ, ਜਿਨ੍ਹਾਂ ਨੇ ਤਾਜ਼ੇ-ਤਾਜ਼ੇ ਅਜੇ ਸ਼ਸਤਰ ਹੱਥਾਂ ਵਿੱਚ ਫੜੇ ਸਨ ਤੇ ਘੋੜਸਵਾਰੀ ਸ਼ੁਰੂ ਕੀਤੀ ਸੀ। ਅਨੰਦਪੁਰ ਸਿੰਘਾਂ ਨੂੰ ਖਬਰ ਪਹੁੰਚੀ ਕਿ ਔਰੰਗਜ਼ੇਬ ਦੇ ਜਰਨੈਲ ਗੁਰੂ ਦਾ ਪਿੱਛਾ ਕਰ ਰਹੇ ਸਨ। ਉਹਨਾਂ ਲੱਗਦੇ ਹੱਥ 400 ਸਿੱਖਾਂ ਦਾ ਜੱਥਾ ਤਿਆਰ ਕੀਤਾ ਤੇ ਰਸਤੇ ਵਿੱਚ ਗੁਰੂ ਦੇ ਜੱਥੇ ਨੂੰ ਜਾ ਮਿਲੇ। ਚਮਕੌਰ ਦੇ ਨੇੜੇ ਸ਼ਾਹੀ ਫੌਜ ਨੇ ਸਿੰਘਾਂ ਉੱਪਰ ਹਮਲਾ ਕਰ ਦਿੱਤਾ। ਸਿੰਘਾਂ ਦੀ ਦਲੇਰੀ ਤੇ ਲੜਾਈ ਦੇ ਢੰਗਾਂ ਨੇ ਜਰਨੈਲਾਂ ਨੂੰ ਹੈਰਾਨ ਕਰ ਦਿੱਤਾ ਤੇ ਉਹਨਾਂ ਦੀਆਂ ਫੌਜਾਂ ਦੇ ਮੂੰਹ ਮੋੜ ਦਿੱਤੇ। ਜਰਨੈਲਾਂ ਨੇ ਪਹਿਲਾਂ ਸਿੰਘਾਂ ਦੀ ਬਹਾਦਰੀ ਬਾਰੇ ਸੁਣਿਆ ਸੀ, ਪਰ ਉਹਨਾਂ ਅੱਜ ਸਭ ਕੁਝ ਆਪਣੇ ਅੱਖੀਂ ਦੇਖ ਲਿਆ ਕਿ ਕਿਵੇਂ 500 ਸਿੰਘ 10,000 ਦਾ ਡਟ ਕੇ ਮੁਕਾਬਲਾ ਕਰ ਰਹੇ ਸਨ। ਸੈਦ ਬੇਗ ਇਸ ਤਰ੍ਹਾਂ ਸਿੰਘਾਂ ਦਾ ਲੜਨਾ ਦੇਖ ਕੇ ਆਪਣਾ ਲੜਨਾ ਭੁੱਲ ਗਿਆ। ਉਸ ਦਾ ਦਿਲ ਮੋਮ ਵਰਗਾ ਨਰਮ ਹੋ ਗਿਆ। ਸਿੰਘਾਂ ਉੱਪਰ ਹੁੰਦਾ ਜ਼ੁਲਮ ਦੇਖ ਕੇ ਉਹ ਸਹਾਰ ਨਾ ਸਕਿਆ। ਉਸਨੇ ਆਪਣੀ ਫੌਜ ਦੀ ਅਗਵਾਈ ਅਫਲ ਖਾਂ ਨੂੰ ਸੰਭਾਲ ਦਿੱਤੀ ਤੇ ਆਪ ਗੁਰੂ ਜੀ ਦੇ ਜੱਥੇ ਨਾਲ ਜਾ ਮਿਲਿਆ। ਅਲਫ ਖਾਂ ਬਹਾਦਰਾਂ ਦੀ ਤਰ੍ਹਾਂ ਲੜਦਾ ਲੜਦਾ ਜ਼ਖਮੀ ਹੋ ਗਿਆ। ਆਗੂ ਤੋਂ ਬਿਨਾਂ ਫੌਜ ਦੇ ਸਿਪਾਹੀਆਂ ਆਪਣੀ ਜਾਨਾਂ ਬਚਾ ਕੇ ਭੱਜ ਜਾਣਾ ਠੀਕ ਸਮਝਿਆ। ਸਿੱਖਾਂ ਦੀ ਜਿੱਤ ਹੋ ਗਈ। ਸੈਦ ਬੇਗ ਗੁਰੂ ਜੀ ਨਾਲ ਆ ਕੇ ਅਨੰਦਪੁਰ ਰਹਿਣ ਲੱਗਾ। ਸੈਦ ਬੇਗ ਨੇ ਅਨੰਦਪੁਰ ਵਿੱਚ ਦੇਖਿਆ ਕਿ ਕਿਵੇਂ ਏਕ ਪਿਤਾ ਏਕਸ ਕੇ ਹਮ ਬਾਰਕ ਦਾ ਮਨੁੱਖਤਾ ਨੂੰ ਸੰਦੇਸ਼ ਦਿੱਤਾ ਜਾਂਦਾ ਸੀ। ਅਮੀਰ ਗਰੀਬ ਸਭ ਦਾ ਇਕਸਾਰ ਸਨਮਾਨ ਹੁੰਦਾ ਸੀ। ਕਿਸੇ ਨੂੰ ਦੂਜੇ ਦਾ ਹੱਕ ਖੋਹਣ ਦੀ ਸੁੱਝਦੀ ਨਹੀਂ ਸੀ। ਕੀ ਹਿੰਦੂ ਕੀ ਮੁਸਲਮਾਨ, ਸਾਰਿਆਂ ਦਾ ਸਤਿਕਾਰ ਕੀਤਾ ਜਾਂਦਾ ਸੀ। ਲੱਗਦਾ ਸੀ ਜਿਵੇਂ ਅਨੰਦਪੁਰ ਉਹਨਾਂ ਸਮਿਆਂ ਵਿੱਚ ਇਸ ਧਰਤੀ ਉੱਪਰ ਪਰਤੱਖ ਸਵਰਗ ਹੋਵੇ। ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਕਰਕੇ ਕਠੋਰ ਤੇ ਪੱਥਰ ਦਿਲਾਂ ਵਿੱਚ ਵੀ ਆਮ ਜਨਤਾ ਦਾ ਪਿਆਰ ਜਾਗ ਪੈਂਦਾ ਸੀ। ਸੈਦ ਬੇਗ ਨੇ ਜ਼ੁਲਮ ਦੇ ਖਿਲਾਫ ਯੁੱਧਾਂ ਵਿੱਚ ਸ਼ਾਮਲ ਹੋਣਾ ਸ਼ੁਰੂ ਕਰ ਦਿੱਤਾ। ਅਨੰਦਪੁਰ ਦੀ ਚੌਥੀ ਜੰਗ ਵਿੱਚ ਮੁਕਾਬਲਾ ਕਰਦੇ ਹੋਏ ਸੈਦ ਬੇਗ ਸ਼ਹੀਦੀ ਪ੍ਰਾਪਤ ਕਰ ਗਿਆ।